ਹਾਂਜੀ ਦੋਸਤੋ, ਮੈਂ Dr Sukhwinder Singh, health care centre Mahal Kalan, ਜਿਹੜਾ ਕਿ ਜ਼ਿਲ੍ਹਾ ਬਰਨਾਲਾ ਦੇ ਵਿੱਚ ਹੈ। ਤੁਹਾਨੂੰ ਪਤਾ ਕਿ ਸਾਡੇ ਕੋਲ ਜ਼ਿਆਦਾਤਰ ਔਰਥੋ ਦੇ ਪੇਸ਼ੈਂਟ ਆਉਂਦੇ ਨੇ। ਦੋਸਤੋ, ਅੱਜ ਇੱਕ ਤੁਹਾਨੂੰ ਗਰਮੀਆਂ ਦੇ ਵਿੱਚ ਬਣਾ ਕੇ ਖਾਣ ਵਾਲੀ ਅਜਿਹੀ ਚੀਜ਼ ਬਾਰੇ ਦੱਸਾਂਗੇ ਜਿਹਦੇ ਨਾਲ ਤੁਹਾਡੇ ਮਸਲ ਮਜ਼ਬੂਤ ਹੋਣਗੇ, ਹੱਡੀਆਂ ਠੀਕ ਹੋਣਗੀਆਂ ਔਰ ਕੋਲੈਸਟਰੋਲ ਅਤੇ ਮੋਟਾਪਾ ਘਟੇਗਾ। ਸੋ ਆਓ ਹੁਣ ਆਪਾਂ ਜਾਣਦੇ ਹਾਂ ਇਸ ਚੀਜ਼ ਬਾਰੇ। ਇਸ ਤੋਂ ਪਹਿਲਾਂ ਜਿਨ੍ਹਾਂ ਨੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਇੱਕ ਵਾਰੀ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਸੋ ਦੋਸਤੋ, ਹੁਣ ਆਪਾਂ ਜਾਣਦੇ ਹਾਂ ਵੀ ਉਹ ਚੀਜ਼ ਕਿਹੜੀ ਆ ਜਿਹਨੂੰ ਕਿ ਆਪਾਂ ਗਰਮੀਆਂ ਦੇ ਵਿੱਚ ਬਣਾ ਕੇ ਖਾ ਸਕਦੇ ਹਾਂ, ਜਿਹੜੀ ਕਿ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਲਿਆ ਸਕਦੀ। ਜਿਵੇਂ ਕਹਿ ਦਈਏ ਵੀ ਆਪਾਂ ਜੇ ਕੋਈ ਚੀਜ਼ ਗਰਮੀਆਂ ਦੇ ਵਿੱਚ ਬਣਾ ਕੇ ਖਾਂਦੇ ਹਾਂ ਤਾਂ ਕਿਸੇ ਨੂੰ ਗਰਮੈਸ਼ ਕਰ ਜਾਂਦੀ ਹੈ ਜਾਂ ਕਿਸੇ 'ਤੇ ਐਸਿਡਿਟੀ ਬਣਨ ਲੱਗ ਜਾਂਦੀ ਹੈ। ਸੋ ਇੱਦਾਂ ਦੀ ਇਹਦੇ ਨਾਲ ਕੋਈ ਪ੍ਰੋਬਲਮ ਨਹੀਂ ਆਏਗੀ। ਸੋ ਅਗਰ ਬਾਈ ਤੁਸੀਂ ਆਪਣੀ ਹੱਡੀਆਂ ਨੂੰ ਮਜ਼ਬੂਤ ਕਰਨਾ, ਸਟਰੋਂਗ ਕਰਨਾ, ਗੋਡਿਆਂ ਦਾ ਜਿਹੜਾ ਗੈਪ ਆ ਉਹਨੂੰ ਪੂਰਾ ਕਰਨਾ ਜਾਂ ਮਸਲ ਨੂੰ ਮਤਲਬ ਜਿਹੜੇ ਥੱਕਦੇ ਰਹਿੰਦੇ ਹੋਣ ਉਹਨਾਂ ਨੂੰ ਸਟਰੋਂਗ ਬਣਾਉਣਾ, ਤਾਂ ਇਹ ਚੀਜ਼ ਨੂੰ ਇੱਕ ਵਾਰੀ ਜ਼ਰੂਰ ਖਾਇਆ ਕਰੋ। ਆਮ ਬਾਜ਼ਾਰ ਦੇ ਵਿੱਚੋਂ ਮਿਲ ਜਾਂਦੀ ਆ। ਸੋ ਇਸ ਨੂੰ ਖਾਣਾ ਕਿਵੇਂ ਆ, ਇਸ ਬਾਰੇ ਵੀ ਆਪਾਂ ਗੱਲ ਕਰਾਂਗੇ। ਤਰੀਕੇ ਨਾਲ ਖਾਣ ਦਾ ਇਹਦਾ ਮਤਲਬ ਅਲੱਗ ਹੁੰਦਾ, ਇੱਕ ਤਰੀਕਾ ਖਾਣ ਦਾ ਅਲੱਗ ਹੈ। ਸੋ ਕਿਹੜੀ ਚੀਜ਼ ਆ, ਆਓ ਆਪਾਂ ਇਹਦੇ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਕੀ ਲੈਣੀ ਹੈਗੀ? Chia seeds. Chia seeds ਦੇ ਸਾਡੇ ਬਾਡੀ ਦੇ ਵਿੱਚ ਬਹੁਤ ਸਾਰੇ ਫਾਇਦੇ ਨੇ। ਇਸ ਵਿੱਚ protein, vitamin D3, folic acid ਔਰ ਆਇਰਨ ਬਹੁਤ ਹੀ ਭਰਪੂਰ ਮਾਤਰਾ ਦੇ ਵਿੱਚ ਪਾਇਆ ਜਾਂਦਾ ਹੈ। ਇਹਨੂੰ ਅਸੀਂ ਗਰਮੀਆਂ ਦੇ ਮੌਸਮ ਵਿੱਚ ਖਾ ਸਕਦੇ ਹਾਂ। ਇਸ ਨੂੰ ਖਾਣਾ ਕਿਵੇਂ, ਇਸ ਦੀ ਖਾਣ ਦੀ ਵਿਧੀ ਕੀ ਆ, ਆਓ ਆਪਾਂ ਇਸ ਬਾਰੇ ਗੱਲ ਕਰਦੇ ਹਾਂ। ਚੀਆ ਸੀਡਸ ਦਾ ਇੱਕ ਚਮਚ ਤੁਸੀਂ ਰਾਤ ਨੂੰ ਪਾਣੀ ਦੇ ਵਿੱਚ ਭਿਉਂ ਕੇ ਰੱਖ ਦੇਣਾ ਔਰ ਜਦੋਂ ਸੁਬਾਹ ਖਾਣਾ, ਉਸ ਨੂੰ ਇੱਕ ਅਲੱਗ ਤੋਂ ਗਲਾਸ ਦੇ ਵਿੱਚ ਪਾਣੀ ਗਰਮ ਕਰਨਾ ਗਾ। ਅੱਧੇ ਗਲਾਸ ਦੇ ਵਿੱਚ, ਕੱਚ ਦੇ ਗਲਾਸ ਵਿੱਚ ਅੱਧਾ ਗਲਾਸ ਪਾਣੀ ਲੈ ਕੇ ਉਹਦੇ ਵਿੱਚ ਚੀਆ ਸੀਡਸ ਦਾ ਇੱਕ ਚਮਚਾ ਪਾ ਦੇਣਾ ਗਾ। ਭੁੱਜੇ ਹੋਏ ਚੀਆ ਸੀਡਸ ਉਹਦੇ ਵਿੱਚ ਇੱਕ ਚਮਚ ਪਾ ਦੇਣੇ ਨੇਗੇ। ਉਸ ਤੋਂ ਬਾਅਦ ਉਹਦੇ ਵਿੱਚ ਥੋੜ੍ਹਾ ਜਿਹਾ ਅੱਧਾ ਚਮਚ ਸ਼ਹਿਦ ਦਾ ਐਡ ਕਰਨਾ ਔਰ ਅੱਧਾ ਉਹਦੇ ਵਿੱਚ ਨਿੰਬੂ ਐਡ ਕਰਨਾ ਗਾ, ਜਿਸ ਨੂੰ ਖਾਣ ਦੇ ਨਾਲ ਤੁਹਾਡੀਆਂ ਮਸਲਾਂ ਦੀਆਂ ਸਾਰੀਆਂ ਪ੍ਰੋਬਲਮਾਂ, ਮਸਲਾਂ ਦਾ ਥੱਕ ਜਾਣਾ, ਮਸਲਾਂ ਦੀ ਥਕਾਵਟ, ਮਸਲਾਂ ਦਾ ਵੀਕ ਹੋ ਜਾਣਾ ਜਾਂ ਫਿਰ ਮਤਲਬ ਮਸਲਾਂ ਦਾ ਦਰਦ ਹੋਣਾ, ਇਹ ਚੀਜ਼ਾਂ ਉਹਦੇ ਨਾਲ ਕਵਰ ਹੋਣਗੀਆਂ ਜਿਹੜੀਆਂ ਮੇਨ ਨੇ। ਇਸ ਤੋਂ ਇਲਾਵਾ ਚੀਆ ਸੀਡਸ ਖਾਣ ਦੇ ਨਾਲ ਹੋਰ ਸਾਨੂੰ ਕੀ ਫਾਇਦੇ ਹੁੰਦੇ ਨੇਗੇ? ਸਾਡਾ ਦਿਮਾਗ ਤੇਜ਼ ਹੁੰਦਾ ਹੈ, ਨਸਾਂ ਦੇ ਵਿੱਚ ਬਲੋਕੇਜ ਘਟਦੀ ਹੈ ਅਤੇ ਸਾਡੇ ਹਾਰਟ ਨੂੰ ਪੂਰਾ ਵਧੀਆ ਪ੍ਰੈਸ਼ਰ ਜਾਂਦਾ ਹੈ ਔਰ ਚੀਆ ਸੀਡਸ ਖਾਣ ਦੇ ਨਾਲ ਸਾਡੀ ਜਿਹੜੀ ਬ੍ਰੇਨ ਆ ਉਹ ਬਿਲਕੁਲ ਇੱਕ ਸਟਰੋਂਗ ਹੋ ਜਾਂਦਾ ਹੈ। ਸੋ ਇਸ ਨੂੰ ਖਾਣ ਦਾ ਇਹ ਤਰੀਕਾ ਸੀਗਾ। ਇਸ ਤਰ੍ਹਾਂ ਇਹਨੂੰ ਚੀਆ ਸੀਡਸ ਨੂੰ ਤੁਸੀਂ ਗਰਮੀਆਂ ਦੇ ਮੌਸਮ ਵਿੱਚ ਖਾ ਸਕਦੇ ਹੋ, ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਨਹੀਂ ਆਵੇਗਾ। ਤੁਸੀਂ 3 ਤੋਂ 4 ਦਿਨ ਇਸ ਚੀਆ ਸੀਡਸ ਨੂੰ ਪੀ ਕੇ ਜ਼ਰੂਰ ਦੇਖਿਓ, ਤੁਹਾਨੂੰ ਰਿਜ਼ਲਟ ਆ ਜਿਹੜੇ ਤੁਹਾਡੇ ਆਪਣੇ ਆਪ ਸਾਹਮਣੇ ਆਉਣਗੇ। ਸੋ ਵੀਡੀਓ ਵਧੀਆ ਲੱਗੀ ਤਾਂ ਅੱਗੇ ਜ਼ਰੂਰ ਸ਼ੇਅਰ ਕਰਿਓ ਜੀ। ਧੰਨਵਾਦ।